ਉਧਰ Ghaggar Dariya ਵੀ ਉਫਾਨ ਤੇ ਨਜ਼ਰ ਆ ਰਿਹਾ। ਡੇਰਾ ਬੱਸੀ ਅਤੇ ਪੰਚਕੂਲਾ ਦੇ ਵਿੱਚ ਘੱਗਰ ਉਫਾਨ ਤੇ ਹੈ। ਪਹਾੜਾਂ ਦੇ ਵਿੱਚ ਭਾਰੀ ਮੀਂਹ ਕਰਕੇ ਘੱਗਰ ਦਾ ਪੱਧਰ ਵਧ ਗਿਆ। ਦਰਿਆ ਦੇ ਵਿੱਚ ਅਚਾਨਕ ਪਾਣੀ ਵਧਿਆ ਹੈ। ਲਗਾਤਾਰ ਭਾਰੀ ਮੀਂਹ ਕਰਕੇ ਹੋਰ ਵੀ ਪਾਣੀ ਵਧ ਸਕਦਾ ਹੈ। ਤਾਂ ਡੇਰਾ ਬੱਸੀ ਅਤੇ ਪੰਚਕੂਲਾ ਦੇ ਵਿੱਚ Ghaggar Dariya ਉਫਾਨ ਤੇ ਨਜ਼ਰ ਆ ਰਿਹਾ। ਪਹਾੜਾਂ ਦੇ ਵਿੱਚ ਭਾਰੀ ਮੀਂਹ ਕਰਕੇ ਦਰਅਸਲ ਘੱਗਰ ਦੇ ਵਿੱਚ ਪਾਣੀ ਦਾ ਲੈਵਲ ਪਹਿਲਾਂ ਦੇ ਮੁਕਾਬਲੇ ਵੱਧ ਗਿਆ। ਦਰਿਆ ਦੇ ਵਿੱਚ ਅਚਾਨਕ ਪਾਣੀ ਦਾ ਪੱਧਰ ਵਧਿਆ ਤੇ ਲਗਾਤਾਰ ਭਾਰੀ ਮੀਂਹ ਕਰਕੇ ਪਾਣੀ ਦਾ ਪੱਧਰ ਜੇਕਰ ਹੋਰ ਵੀ ਵੱਧਦਾ ਤੇ ਫਿਰ ਉਸ ਦੇ ਨਾਲ ਹੋਰ ਚਿੰਤਾਜਨਕ ਹਾਲਾਤ ਹੋ ਸਕਦੇ ਨੇ, ਚਾਹੇ ਫਿਰ ਉਹ ਡੇਰਾ ਬੱਸੀ ਦਾ ਇਲਾਕਾ ਹੋਵੇ, ਪੰਚਕੂਲਾ ਦਾ ਇਲਾਕਾ ਹੋਵੇ, ਪਟਿਆਲਾ ਸੰਗਰੂਰ ਦਾ ਜ਼ਿਲ੍ਹਾ ਹੋਵੇ। ਸਾਲ ਦੋ ਹਜ਼ਾਰ ਤੇਈ ਦੇ ਵਿੱਚ ਕਿਉਂਕਿ ਇਸੇ Ghaggar Dariya ਦੇ ਵੱਲੋਂ ਵੱਡੇ ਪੱਧਰ ਤੇ ਇਹਨਾਂ ਇਲਾਕਿਆਂ 'ਚ ਤਬਾਹੀ ਵੀ ਮਚਾਈ ਗਈ ਸੀ, ਪਰ ਘੱਗਰ ਵੀ ਹੁਣ ਡਰਾਉਂਦਾ ਹੋਇਆ ਨਜ਼ਰ ਆ ਰਿਹਾ। ਡੇਰਾ ਬੱਸੀ ਤੇ ਪੰਚਕੂਲਾ ਦੇ ਵਿੱਚ ਘੱਗਰ ਦੇ ਵਿੱਚ ਪਾਣੀ ਦਾ ਲੈਵਲ ਪਹਿਲਾਂ ਦੇ ਮੁਕਾਬਲੇ ਵਧਿਆ। ਤੁਹਾਨੂੰ ਅਸੀਂ ਤਸਵੀਰਾਂ ਵਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਪਾਣੀ ਦਾ ਫਲੋ, ਪਾਣੀ ਦਾ ਵਹਾਅ ਬਹੁਤ ਤੇਜ਼ Ghaggar Dariya ਦੇ ਵਿੱਚ ਨਜ਼ਰ ਆ ਰਿਹਾ ਹੈ, ਕਿਉਂਕਿ ਜਿੱਥੇ ਪੰਜਾਬ ਦੇ ਵਿੱਚ ਭਾਰੀ ਮੀਂਹ ਦਾ ਅਲਰਟ ਹੈ, ਉੱਥੇ ਹੀ ਹਿਮਾਚਲ ਪ੍ਰਦੇਸ਼ ਦੇ ਵਿੱਚ, ਜੰਮੂ ਕਸ਼ਮੀਰ ਦੇ ਵਿੱਚ ਹੀ ਭਾਰੀ ਮੀਂਹ ਦਾ ਅਲਰਟ ਹੈ। ਜੇਕਰ ਇਹਨਾਂ ਦੋ ਤਿੰਨ ਸੂਬਿਆਂ ਦੇ ਵਿੱਚ ਇੱਕੋ ਸਮੇਂ ਭਾਰੀ ਮੀਂਹ ਪੈਂਦਾ ਤੇ ਇਸ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਡੈਮਾਂ ਦੇ ਵਿੱਚ ਹੀ ਪਾਣੀ ਵਧੇਗਾ, ਅੱਗੇ ਫਿਰ ਦਰਿਆਵਾਂ ਦੇ ਵਿੱਚ ਪਾਣੀ ਰਿਲੀਜ਼ ਕੀਤਾ ਜਾਵੇਗਾ। ਦਰਿਆਵਾਂ ਦੇ ਵਿੱਚ ਜੇਕਰ ਪਾਣੀ ਦਾ ਲੈਵਲ ਵਧਦਾ ਤੇ ਬਿਲਕੁਲ ਨਾਲ ਲੱਗਦੇ ਇਲਾਕਿਆਂ ਦੇ ਵਿੱਚ ਪਰੇਸ਼ਾਨੀ, ਦਿੱਕਤ ਹੋਰ ਵੀ ਵੱਧ ਸਕਦੀ ਹੈ। ਹਾਲਾਂਕਿ Ghaggar Dariya ਵਾਲੇ ਪਾਸੇ ਬਹੁਤ ਹੁਣ ਤੱਕ ਬਚਾ ਰਿਹਾ ਸੀ, ਇਹੀ ਦੁਆ ਕਰਦੇ ਹਾਂ ਕਿ ਬਚਾ ਹੀ ਰਹੇ, ਅੱਗੇ ਅਜਿਹੀ ਜਿਹੀ ਸਥਿਤੀ ਕੋਈ ਨਾ ਬਣੇ ਜਿਸ ਤਰੀਕੇ ਦੇ ਨਾਲ ਰਾਵੀ, ਸਤਲੁਜ ਤੇ ਬਿਆਸ ਦੇ ਵੱਲੋਂ ਕਈ ਇਲਾਕਿਆਂ ਦੇ ਵਿੱਚ ਤਬਾਹੀ ਮਚਾਈ ਗਈ ਹੈ। ਤਾਂ ਫਿਲਹਾਲ ਬਹੁਤ ਬਚਾਅ ਦੀ ਗੱਲ ਰਹੀ ਹੈ, ਪਰ ਜੋ ਤਾਜ਼ਾ ਅਪਡੇਟ ਹੈ ਕਿ Ghaggar Dariya ਦੇ ਵਿੱਚ ਪਾਣੀ ਦਾ ਲੈਵਲ ਵੀ ਫਿਲਹਾਲ ਵਾਧਾ ਹੋਇਆ ਨਜ਼ਰ ਆ ਰਿਹਾ। ਪਰ ਜੇਕਰ ਇਹ ਪਾਣੀ ਦਾ ਲੈਵਲ ਵੱਧਦਾ ਹੈ, ਹਾਲਾਤ ਜ਼ਿਆਦਾ ਖਰਾਬ ਹੁੰਦੇ ਨੇ, ਤਾਂ ਚਾਹੇ ਫਿਰ ਉਹ ਪੰਚਕੂਲਾ, ਡੇਰਾ ਬੱਸੀ, ਜ਼ੀਰਕਪੁਰ ਦਾ ਇਲਾਕਾ ਹੋਵੇ, Mohali ਦੇ ਕੁਝ ਪਿੰਡ ਹੋਣ, ਅੱਗੇ ਪਟਿਆਲਾ ਜ਼ਿਲ੍ਹਾ, ਅੱਗੇ ਸੰਗਰੂਰ ਜ਼ਿਲ੍ਹਾ, ਜਿਸ ਪਾਸੇ ਵੀ ਅੱਗੇ ਵਹਿੰਦਾ ਹੈ ਤਾਂ ਉੱਥੇ ਦਿੱਕਤ ਹੋਰ ਵੀ ਵੱਧਦੀ ਹੋਈ ਨਜ਼ਰ ਆ ਸਕਦੀ ਹੈ। ਇਸੇ ਖਬਰ ਤੇ ਹੋਰ ਜ਼ਿਆਦਾ ਜਾਣਕਾਰੀ ਲਈ ਸਾਡੇ ਸਹਿਯੋਗੀ ਤਾਰਾ ਠਾਕੁਰ ਜੁੜ ਚੁੱਕੇ ਨੇ। ਤਾਰਾ, ਇਹ Ghaggar Dariya ਦੇ ਵਿੱਚ ਹੀ ਪਾਣੀ ਦਾ ਲੈਵਲ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਫਿਲਹਾਲ ਤਾਜ਼ਾ ਅਪਡੇਟ ਕੀ ਹੈ, ਕੀ ਲੈਵਲ ਹੈ ਪਾਣੀ ਦਾ?
जी बिल्कुल, देखिए जिस तरह से लगातार जो मौसम विभाग के द्वारा दो दिन लगातार बारिश का अलर्ट जारी किया गया है, उसको लेकर घग्गर नदी का जो जलस्तर है वो बढ़ा हुआ है। लगातार जो बारिश है पहाड़ी क्षेत्र मोरनी और हिमाचल के बॉर्डर में पड़ रही है, उसका पानी घग्गर नदी में आ रहा है। और देर रात भी जो बताया जा रहा है कि कई जगहों पर काफी जो पानी देखने को मिला है। घग्गर नदी का जो जलस्तर है इस समय बढ़ा हुआ है, तो कहीं ना कहीं चिंताजनक है। अगर लगातार ऐसे ही बारिश रहती है तो जो घग्गर नदी पंचकुला से होकर गुजरती है, कई इलाकों में punjab और हरियाणा के जाती है, वहां पर भारी नुकसान पहुंचा सकती है। अभी भी जो मौसम विभाग के द्वारा अलर्ट जारी किया गया है कि बारिश आगे जारी रहेगी, तो ये माना जा रहा है कि जो घग्गर नदी का जलस्तर है वो और बढ़ सकता है और कई इलाकों के लिए चिंताजनक है और नुकसान भी कर सकता है। जी।
ਆ ਠੀਕ ਹੈ ਤਾਰਾ, ਫਿਲਹਾਲ ਦੀ ਪੂਰੀ ਜਾਣਕਾਰੀ ਲਈ ਬਹੁਤ ਬਹੁਤ ਧੰਨਵਾਦ। ਤਾਂ ਘੱਗਰ ਦੇ ਨਾਲ ਜੁੜੀ ਹੋਈ ਵੱਡੀ ਖਬਰ ਹੈ ਕਿ ਡੇਰਾ ਬੱਸੀ ਤੇ ਪੰਚਕੂਲਾ ਦੇ ਵਿੱਚ ਘੱਗਰ ਉਫਾਨ ਤੇ ਨਜ਼ਰ ਆ ਰਿਹਾ ਹੈ। ਪਹਾੜਾਂ ਦੇ ਵਿੱਚ ਭਾਰੀ ਮੀਂਹ ਦੇ ਚੱਲਦਿਆਂ ਘੱਗਰ ਦੇ ਵਿੱਚ ਪਾਣੀ ਦਾ ਲੈਵਲ ਲਗਾਤਾਰ ਵਧ ਰਿਹਾ ਹੈ।